ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ, ਇੱਕ ਤੋਕੜ ਗੱਭਣ ਆ, ਇੱਕ ਕੱਲੀ ਤੋਕੜ ਆ ਤੇ ਇੱਕ ਤਾਜੀ ਸੂਈ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਜੀ।
ਠੀਕ ਆ ਜੀ, ਜਿਹੜੀ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਬਾਈ?
ਵਗ ਗਿਆ ਮਾਲ ਬਾਈ।
ਠੀਕ ਆ, ਇੱਕ ਨੰਬਰ ਬਾਈ ਜਰਸੀ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨ
ਇਹ ਪੰਜਾਬ ਵਾਲੀ ਜਰਸੀ ਆ ਬਾਈ, ਕਾਲੇ ਰੰਗ 'ਚ। ਤੇ ਇਹ ਦੂ- ਅਹ ਆਪਣਾ ਦੂਜਾ ਸੂਆ ਸੂਈ ਹੋਈ ਆ ਜੀ।
ਸੂਆ ਕਿੰਨਵਾਂ ਜੀ? ਠੀਕ ਆ ਜੀ, ਬੱਚਾ ਕੀ ਆ ਮਗਰ?
ਤੇ ਮਗਰ ਪਿਓਰ ਹੀ ਜਰਸੀ ਆ ਜੀ, ਤੇ ਜਰਸੀ ਵੱਛੀ ਆ ਇਹਦੇ ਮਗਰ।
ਵੱਛੀ ਆ। ਦੇਖ ਸਕਦੇ ਹੋ ਮਗਰ ਵੀ ਬੱਚਾ ਵੱਛੀ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਪੰਦਰਾਂ ਕੁ ਦਿਨ ਲਾ ਲਓ ਜੀ ਹੋਈ ਇਹਨੂੰ ਸੂਈ, ਪੰਦਰਾਂ ਕੁ ਦਿਨ ਲਾ ਲਓ।
ਕਿੰਨੇ ਬਾਈ? ਪੰਦਰਾਂ ਕੁ ਦਿਨ ਜੀ।
ਹਾਂਜੀ।
ਜਿਹੜਾ ਹੁਣ ਨੈਟ ਦੁੱਧ ਕਿੰਨਾ ਤਿਆਰ ਆ ਜੀ?
ਇਹਦਾ ਆਪਾਂ ਚੌਦਾਂ ਕਿਲੋ ਦੋ ਵੇਲਿਆਂ ਦਾ ਚੋ ਕੇ ਲਿਆਏ ਆ ਦੁੱਧ।
ਠੀਕ ਆ ਬਾਈ, ਠੀਕ ਹੈ,
ਕੋਈ ਕਿਲੋ ਖੰਡ ਆ ਕੇ ਪਸ਼ੂ ਘਟਾ ਵੀ ਸਕਦਾ।
ਤੇਰਾਂ ਕਿਲੋ ਦੀ ਗਾਰੰਟੀ ਆ।
ਹਾਂ, ਬਾਰਾਂ ਤੋਂ ਤੇਰਾਂ ਦੇ ਵਿੱਚ ਰੱਖੋ।
ਠੀਕ ਆ, ਤੋਰ ਕੇ ਦਿਖਾ ਦੀ ਬਾਈ। ਸੂਆ ਦੂਜਾ, ਪੰਜਾਬ ਵਾਲੀ ਕਾਲੀ ਜਰਸੀ ਜੀ। ਬਾਕੀ ਮੇਨ ਗੱਲ ਆ, ਮਗਰ ਵੀ ਬੱਚਾ ਵੱਛੀ ਆ। ਜਿਹੜਾ ਨੈਟ ਦੁੱਧ ਆ ਬਾਈ ਕਹਿੰਦਾ ਮੈਂ ਤਾਂ ਚੌਦਾਂ ਕਿਲੋ ਚੋ ਕੇ ਲਿਆਇਆ, ਬਾਕੀ ਕਈ ਵਾਰ ਉੱਪਰੇ ਥਾਂ ਪਸ਼ੂ ਥੋੜਾ ਜਿਹਾ ਕਰ ਜਾਂਦਾ। ਬਾਰਾਂ ਤੋਂ ਤੇਰਾਂ ਕਿਲੋ ਮੇਰੇ ਘਰੋਂ ਚੋ ਕੇ ਲੈ ਜਿਓ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣਾ। ਥਣਾਂ ਦੀ ਬਾਈ ਡਨ ਆ ਜੀ ਇਹ।
ਜਮਾਂ ਜਮਾਂ ਡਨ ਬਾਈ।
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦਾ ਡਨ ਆ, ਬੇਫਿਕਰ ਹੋ ਜਾਓ, ਕੋਈ ਭੂਰ ਛਿੱਟਾ ਨਹੀਂ। ਬਾਕੀ ਸੀਲ ਸਲੱਗ ਬਾਈ।
ਸੀਸ ਰੱਖ ਪੂਰੀ ਬਾਈ, ਜਿਵੇਂ ਮਾਂ ਦੀ ਬਾਲਟੀ ਰੱਖ ਕੇ ਥੱਲੇ ਬੈਠੇ ਰਹੋ।
ਠੀਕ ਆ, ਮੁੱਲ ਬਾਈ ਇਹਦਾ ਜ- ਠੀਕ ਆ ਬਾਈ, ਤੇ ਮੁੱਲ ਬਾਈ ਜਾਇਜ਼ ਆ ਇਹਦਾ, ਜਾਇਜ਼ ਮੁੱਲ ਬਾਈ ਇਹਦਾ ਉਨਤਾਲੀ, ਇੱਕ ਘੱਟ ਚਾਲੀ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ ਯਾਰ। ਹਾਂਜੀ, ਇੱਕ ਘਰ ਚਾਲੀ ਕਰ ਦਾਂਗੇ।
ਠੀਕ ਆ, ਹੋ ਜੂ ਮਾਨਤਾਨ ਜੀ। ਉਨਤਾਲੀ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚ ਜ਼ਰੂਰ ਕਰਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਥਣਾਂ ਦੀ ਬੇਫਿਕਰ ਹੋ ਕੇ ਆ ਜਾਓ, ਓਕੇ ਹੋਊਗੀ, ਆਪਦੀ ਚਵਾਈ ਕਰ ਸਕਦਾ ਦੋ ਟਾਈਮ ਚਾਰ ਟਾਈਮ ਜੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹਦੇ ਬਾਈ ਆਪਾਂ ਟੀਕਾ ਭਰਾਇਆ ਇਹਨੂੰ, ਦੋ ਦਿਨ ਹੋ ਗਏ ਤਿੰਨ ਇਹਦੇ ਟੀਕਾ ਭਰਾਏ ਨੂੰ।
ਆਪਾਂ ਹੀ ਭਰਾਇਆ ਜੀ।
ਆਪਾਂ ਆਪ ਹੀ ਭਰਾਇਆ ਇਹਦੇ ਟੀਕਾ।
ਠੀਕ ਆ ਬਾਈ,
ਇਹਦੇ ਥੱਲੇ ਦੁੱਧ ਅੱਠ ਕਿਲੋ ਸੀਗਾ, ਪਰ ਥੋੜਾ ਜਿਹਾ ਮੰਨ ਲਓ ਹੀਟ ਦੇ ਕਰਕੇ ਤਾਂ ਪਸ਼ੂ ਦੋ ਕਿਲੋ ਦਾ ਫਰਕ ਪਾ ਜਾਂਦਾ।
ਠੀਕ ਆ ਜੀ, ਛੇ ਕਿਲੋ ਹੁਣ ਜੀ,
ਇਸ ਟਾਈਮ ਸਾਢੇ ਛੇ ਕਿਲੋ ਸੱਤ ਦਾ ਵਾਰਾ ਤਕਰੀਬਨ। ਹਾਂ, ਤੇ ਤੁਸੀਂ ਛੇ ਹੀ ਰੱਖੋ ਇਹਦੇ ਥੱਲੇ ਇਸ ਟਾਈਮ।
ਸਾਢੇ ਛੇ ਕਿਲੋ। ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਵੀਰ ਜੀ?
ਇਹ ਪਹਿਲਾਂ ਸੂਈ ਹੈ, ਦੂਜੇ ਸੂਏ ਵਾਸਤੇ ਟੀਕਾ ਲੱਗਿਆ ਹੈ।
ਟੀਕਾ ਲੱਗਿਆ ਵਾ। ਛੇ ਤੋਂ ਸਾਢੇ ਛੇ ਕਿਲੋ ਦੁੱਧ ਨੈਟ ਰੈਡੀ ਆ। ਦੁੱਧ ਤਾਂ ਬਾਈ ਕਹਿੰਦਾ ਜ਼ਿਆਦਾ ਸੀ, ਪਰ ਏ ਆਈ ਹੋਈ ਕਰਕੇ ਥੋੜਾ ਜਿਹਾ ਦੁੱਧ ਘਟਾ ਗਈ ਜੀ। ਬਾਕੀ ਪਹਿਲੇ ਸੂਏ ਸੂਈ ਆ, ਦੂਜੇ ਵਾਸਤੇ ਏ ਆਈ ਹੋਈ ਆ, ਖਾਲੀ ਮੰਨ ਕੇ ਦੇਣੀ ਆ। ਬਾਈ ਕਹਿੰਦਾ ਟੀਕਾ ਆਪਾਂ ਹੀ ਭਰਾਇਆ ਗਾ।
ਬਾਕੀ ਉਹ ਅਗਲੇ ਦੀ ਕਿਸਮਤ ਬਾਈ, ਗੱਬਣ ਜਾਂ ਖਾਲੀ ਦੀ ਆ।
ਹਾਂ, ਉਹ ਅਗਲੇ ਦਾ ਜਿਵੇਂ ਆਪਾਂ ਤਾਂ ਬਈ ਟੀਕਾ ਆਪਦੇ ਹੱਥੀਂ ਭਰਾਤਾ ਇਹਦੇ, ਜਿਹੜੇ ਡਾਕਟਰ ਤੋਂ ਮਰਜ਼ੀ ਚੈੱਕ ਕਰਾ ਲੈਣਾ, ਭਰਾਇਆ ਜਾਂ ਨਹੀਂ ਭਰਾਇਆਗਾ।
ਆਪਾਂ ਸਹੀ ਗੱਲ ਆ ਜੀ। ਠੀਕ ਹੈ ਜੀ। ਥਣਾਂ ਦੀ ਸਾਈਜ਼ ਵੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ, ਸੋਹਣੇ ਆ, ਗੈਪ ਤੇ ਲੱਗੇ, ਸੀਲ ਸਾਊ ਬਾਈ ਪੂਰੀ ਹੈ ਜੀ।
ਪੂਰੀ ਪੂਰੀ ਬਾਈ।
ਠੀਕ ਆ, ਇਹਦਾ ਮੁੱਲ ਜੀ?
ਇਹ ਬਾਈ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਬਾਈ।
ਹੋ ਜੂ ਲੈਸ ਜੀ? ਠੀਕ ਆ, ਇਹਦਾ ਮੁੱਲ ਬਾਈ ਬਾਈ ਹਜ਼ਾਰ ਰੁਪਿਆ ਕਰਦੇ ਆ, ਬਾਕੀ ਉਹਦੇ ਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ, ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਤਿੰਨ ਨੰਬਰ ਬਾਈ ਤੋਕੜ ਗੱਬਣ, ਇਹਦੀ ਕੀ ਡਿਟੇਲ ਆ ਜੀ?
ਇਹ ਤਕਰੀਬਨ ਬਾਈ ਛੇ ਮਹੀਨਿਆਂ ਦੀ ਗੱਭ ਆ, ਛੇ ਕਿਲੋ ਹੀ ਦੁੱਧ ਆ।
ਠੀਕ ਆ ਜੀ। ਠੀਕ ਆ ਜੀ।
ਇਹਦੀ ਇੱਕ ਗੱਲ ਦੱਸਦੀ ਆ ਵੀ ਇਹਦਾ ਨਾ ਥਣ ਮਗਰਲਾ ਜਮਾ ਬੰਦ ਸੀਗਾ ਬਹਿਣੀ ਵਾਲਾ, ਆਪਾਂ ਦਵਾਈ ਦਿੱਤੀ ਆ, ਦੇਸੀ ਦਵਾਈ ਆਪਣੇ ਕੋਲ ਘਰੇ ਵੀ ਪਈ ਆ, ਜਿਹੜਾ ਬੰਦਾ ਗਾਂ ਲਊਗਾ ਉਹਨੂੰ ਦਵਾਈ ਵੀ ਨਾਲ ਦੇਵਾਂਗੇ, ਉਹ ਗਰੰਟੀ ਨਾਲ ਦਵਾਈ ਲਿਆਂਦੀ ਸੀਗੀ।
ਠੀਕ ਠੀਕ ਹੈ ਜੀ। ਹਾਂਜੀ। ਠੀਕ ਆ ਬਾਈ। ਠੀਕ ਆ ਜੀ।
ਇਸ ਟਾਈਮ ਉਹ ਥਣ ਦੇ ਵਿੱਚੋਂ ਬਹਿਣੀ ਵਾਲੇ ਚੋਂ ਮਗਰਲੇ ਚੋਂ ਸੌ ਧਾਰ ਆਉਣ ਲੱਗ ਪਈ ਆ।
ਠੀਕ ਆ ਜੀ। ਯਾਨੀ ਫਰਕ ਪੈ ਗਿਆ।
ਹਾਂ, ਜਮਾ ਡੈੱਡ ਥਣ ਸੀਗਾ, ਕੁਛ ਨਹੀਂ ਸੀ ਆਉਂਦਾ, ਸੌ ਧਾਰ ਆਉਣ ਲੱਗ ਪਈ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੂਜੇ ਨਾਲੋਂ ਹੁਣ ਕਿੰਨਾ ਕੁ ਘੱਟ ਆ ਦੂਜੇ ਆਮ ਨਾਲ ਦੇ ਥਣ ਨਾਲੋਂ ਜੀ?
ਤੁਸੀਂ ਅੱਧੇ ਦਾ ਹੀ ਫਰਕ ਰੱਖੋ।
ਅੱਧਾ ਹੀ ਰੱਖ ਲਿਓ ਮੰਨ ਕੇ।
ਹਾਂ
ਠੀਕ ਆ, ਪਰ ਉਹ ਦਵਾਈ ਦੇ ਦਾਂਗੇ, ਉਹ ਡਾਕਟਰ ਨੇ ਤਸੱਲੀ ਲਈ ਆ ਬਈ ਪੂਰਾ ਕਰ ਜੂ।
ਹਾਂ, ਦਵਾਈ ਆਪਣੇ ਕੋਲੇ ਪਈ ਆ, ਨਾਲ ਦਵਾਈ ਦੇਵਾਂਗੇ,
ਠੀਕ ਆ ਜੀ।
ਜਿੱਥੋਂ ਦਵਾਈ ਲਈ ਆ ਉੱਥੇ ਵੀ ਗੱਲ ਕਰਾ ਦਿਆਂਗੇ।
ਠੀਕ ਆ, ਛੇ ਮਹੀਨਿਆਂ ਦੀ ਗੱਭਣ ਆ ਜੀ, ਛੇ ਕਿੱਲੋ ਹੀ ਦੁੱਧ ਆ। ਸੂਏ ਬਾਈ ਕਿੰਨਵੇਂ ਵਾਸਤੇ ਗੱਭਣ ਆ ਜੀ ਇਹ?
ਇਹ ਦੂਜੇ ਸੂਏ ਵਾਸਤੇ ਗੱਭਣ ਆ।
ਠੀਕ ਆ, ਦੂਜੇ ਸੂਏ ਵਾਸਤੇ ਗੱਭਣ ਆ ਜੀ। ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨਾ, ਸੋਹਣੇ ਆ ਇੱਕ ਥਾਂ ਚੋਂ।
ਆਹ ਥਣ ਇਹਦਾ ਬਾਈ, ਆਏ ਨੀ ਗਾ ਪੂਰਾ ਪਸਮਾ ਚ ਵੀ ਬਰਾਬਰ ਆ।
ਠੀਕ ਆ ਜੀ। ਠੀਕ ਆ ਜੀ।
ਆ ਲੈ ਹੁਣ ਆਪਾਂ ਧਾਰ ਕੱਢ ਦਿੰਦੇ ਇਹਦੀ, ਆ ਦਿਖਾ ਦੇ।
ਲਓ ਜੀ, ਯਾਨੀ ਦੁੱਧ ਪ੍ਰੋਪਰ ਹੁੰਦਾ ਗਾ।
ਹਾਂ, ਚਿੱਟਾ ਦੁੱਧ ਐਨ ਜਮਾ
ਠੀਕ ਹੈ ਜੀ। ਠੀਕ ਹੈ ਜੀ। ਦੂਜੇ ਥਣ ਦੇ ਮੁਕਾਬਲੇ ਬਾਈ ਕਹਿੰਦਾ ਦੁੱਧ ਅੱਧਾ ਹੁੰਦਾ ਗਾ। ਆਪਾਂ ਦਵਾਈ ਲਈ ਆ, ਬੰਦ ਥਣ ਲਿਆਂਦਾ ਸੀਗਾ ਤੇ ਉਹ ਦੇ ਵੀ ਦੇਵਾਂਗੇ ਕਿਉਂਕਿ ਆਪਣੀ ਤਾਂ ਲਿਆਂਦੀ ਪਈ ਆ। ਥਣ ਪੂਰਾ ਕਰ ਜੂ, ਪਰ ਤੁਸੀਂ ਅੱਧਾ ਮੰਨ ਕੇ ਆ ਜਿਓ ਬਈ ਅੱਧਾ ਇੱਕ ਦੂਜੇ ਦੇ ਮੁਕਾਬਲੇ ਜੇ ਇੱਕ ਚੋਂ ਥਣ ਚੋਂ ਕਿਲੋ ਆਉਂਦਾ ਤਾਂ ਇਹਦੇ ਚੋਂ ਅੱਧਾ ਕਿਲੋ ਹੀ ਆਊਗਾ।
ਉਹਦੇ ਚ। ਹਾਂ,
ਤੇ ਇਹਦਾ ਮੁੱਲ ਬਾਈ
ਇਹਦਾ ਬਾਈ ਪੈਂਤੀ ਹਜ਼ਾਰ ਰੁਪਈਆ ਕਰ ਦਿਆਂਗੇ ਮਾਨ।
ਹੋ ਜੂ ਲੈਸ ਜੀ? ਇਹਦਾ ਮੁੱਲ ਬਾਈ ਪੈਂਤੀ ਹਜ਼ਾਰ ਰੁਪਈਆ ਕਰਦੇ ਆ, ਬਾਕੀ ਬਾਈ ਕਹਿੰਦਾ ਲੈਸ ਕਰ ਦਾਂਗੇ ਉਹਦੇ ਚੋਂ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ।